ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ, ਫੇਸਬੁੱਕ ਪੇਜ ਜਾਂ ਇੰਸਟਾ ਆਈਡੀ ਤੇ ਵੀਡੀਓ ਵੇਖ ਰਹੇ ਆ, ਉਹ ਜਰੂਰ ਫੋਲੋ subscribe ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਐਚ ਐਫ ਕਰੋਸ ਛੇ ਦੰਦ, ਜੋ ਕਿ ਤਾਜੀ ਸੂਈ ਹੈ ਜੀ, ਮਗਰ ਬੱਚਾ, ਦੁੱਧ ਵੀਹ ਕੇ ਜੀ ਪਲੱਸ ਹੈ ਜੀ। ਬਾਕੀ ਆਪਾਂ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਸੱਤ ਸੌ ਬਾਨਵੇਂ ਉਨਾਨਵੇਂ ਇੱਕ ਸੌ ਤਿੰਨ, ਇਸ ਨੰਬਰ ਤੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਜੀ ਤੇ ਮੁੱਲ ਤੈਅ ਕਰ ਸਕਦੇ ਹੋ। ਕਾਫੀ ਹਾਈਟ, ਲੈਂਥ ਤੇ ਲੇਵੇ ਪੱਖੋਂ ਤੁਸੀਂ ਵੇਖ ਸਕਦੇ ਹੋ। ਦੁੱਧ ਦੀ ਜੋ ਕੈਪੈਸਿਟੀ ਹੈ ਵੀਹ ਕੇ ਜੀ ਪਲੱਸ ਹੈ ਜੀ। ਐਚ ਐਫ ਕਰੋਸ ਛੇ ਦੰਦ, ਮਗਰ ਬੱਚਾ, ਤਾਜੀ ਸੂਈ ਹੈ। ਜੋ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਜਾਂ ਕਿਸੇ ਜਾਨਵਰ ਦੀ ਵੀਡੀਓ ਸਾਡੇ YouTube channel, Facebook page ਜਾਂ ਇੰਸਟਾ ਆਈਡੀ ਤੇ ਪਵਾਉਣੀ ਚਾਹੁੰਦੇ ਹੋ, ਐਡ ਲਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ, ਫੇਸਬੁੱਕ ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, subscribe ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।